ਜਿਵੇਂ ਕਿ ਚੌਲਾਂ ਦਾ ਲੰਗਰ ਵਰਤਾਇਆ ਜਾ ਰਿਹਾ ਹੈ, ਕਿਉਂਕਿ ਮਾਰਕੀਟ ਦੇ ਵਿੱਚ ਜਿਹੜੇ ਕਿ ਡਾਕਟਰ ਅਸ਼ੋਕ ਮਹਾਂਵੀਰ ਮੈਡੀਕਲ ਹਾਲ ਡਾਕਟਰ ਨੇ ਜਿਹੜੇ ਇੱਥੇ, ਇਹਨਾਂ ਵੱਲੋਂ ਵੀ ਇੱਕ ਬੜਾ ਵਧੀਆ ਸ਼ਲਾਘਾ ਜੋ ਕਦਮ ਕੀਤਾ ਜਾ ਰਿਹਾ ਹੈ, ਕਿਉਂਕਿ ਕੁਦਰਤ ਦੀ ਕਰੋਪੀ ਜਿਵੇਂ ਕਿ ਬਰਸਾਤ ਨਹੀਂ ਪੈ ਰਹੀ, ਬਰਸਾਤ ਨਾ ਆਉਣ ਕਰਕੇ ਜਦੋਂ ਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਸਨ, ਅੱਜ ਜਿਹੜੇ ਕਿ ਇਹਨਾਂ ਵੱਲੋਂ ਮਾਰਕੀਟ ਦੇ ਨਾਲ ਰਲ ਕੇ ਸਾਂਝਾ ਉਪਰਾਲਾ ਕੀਤਾ ਜਾ ਰਿਹਾ ਹੈ। ਜਿਵੇਂ ਕਿ ਬਾਰਿਸ਼ ਨਹੀਂ ਸੀ ਆਉਂਦੀ ਹੁੰਦੀ ਤਾਂ ਜਦੋਂ ਪਹਿਲਾਂ ਲੋਕਾਂ ਨੇ ਕੀ ਕਰਨਾ, ਇੱਕ ਤਾਂ ਗੁੱਡੀਆਂ ਅ, ਸਾੜ ਕੇ ਰੱਬ ਨੂੰ ਮਨਾਉਣਾ ਕਿ ਜਿਵੇਂ ਬਾਰਿਸ਼ ਆ ਜਾਵੇ। ਉਸੇ ਤਰ੍ਹਾਂ ਹੀ ਅੱਜ ਇੱਥੇ ਮਾਰਕੀਟ ਦੇ ਵਿੱਚ ਜਿਹੜੇ ਅ, ਕਾਫੀ ਅ, ਚੌਲ ਜਿਵੇਂ ਕਿ ਵੰਡ ਕੇ ਇੱਥੇ ਅ, ਪਰਮਾਤਮਾ ਨੂੰ ਯਾਦ ਕਰ ਰਿਹਾ ਕਿ ਬਾਰਿਸ਼ ਦਾ ਜਿਹੜੀ ਕਿ ਕੁਦਰਤ ਦੀ ਕਰੋਪੀ ਆ, ਕਾਫੀ ਜ਼ਿਆਦਾ ਗਰਮੀ ਪੈ ਰਹੀ ਆ, ਕਈ ਦਿਨਾਂ ਤੋਂ ਬਾਰਿਸ਼ ਦਾ ਇੰਤਜ਼ਾਰ ਕਰ ਰਹੇ ਲੋਕਾਂ ਨੂੰ ਜਿਹੜੇ ਕਿ ਬਾਰਿਸ਼ ਦਾ ਇੰਤਜ਼ਾਰ ਹੈ ਔਰ ਪਰਮਾਤਮਾ ਵੱਲੋਂ ਇਹ ਇੱਕ ਕਰੋਪੀ ਹੀ ਅ, ਜਿਵੇਂ ਛ- ਛਾਈ ਹੋਈ ਹੈ। ਅਸੀਂ ਗੱਲ ਕਰਦੇ ਹਾਂ ਕਿ ਹਰ ਸਾਲ ਹੀ ਲਾਉਂਦੇ ਆ, ਪਰ ਇਸ ਵਾਰ ਵੀ ਜਿਵੇਂ ਕਿ ਇਹਨਾਂ ਨੇ ਲੰਗਰ ਲਾਇਆ ਹੈ ਚੌਲਾਂ ਦਾ, ਮਿੱਠੇ ਚੌਲਾਂ ਦਾ ਲੰਗਰ ਲਾਇਆ ਹੈ। ਅਸ- ਅ, ਡਾਕਟਰ ਸਾਹਿਬ, ਮਾਰਕੀਟ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਸਹਿਯੋਗ ਕਰ ਰਹੀ, ਕਿਸ ਤਰ੍ਹਾਂ ਮਾਰਕੀਟ ਦਾ, ਇਹ ਕਿਹੜੀ ਮਾਰਕੀਟ ਹੈ ਜਿੱਥੇ ਤੁਸੀਂ ਲੰਗਰ ਲਾਇਆ ਜੀ ਚੌਲਾਂ ਦਾ?
ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦੀ ਮਾਰਕੀਟ ਹੈ ਔਰ ਇਹ ਮਾਰਕੀਟ ਹਮੇਸ਼ਾ ਹੀ ਜਦੋਂ ਵੀ ਕਿਤੇ ਕੁਦਰਤ ਦੀ ਕੋਈ ਕਰੋਪੀ ਹੁੰਦੀ ਹੈ ਤੇ ਵੱਧ ਚੜ੍ਹ ਕੇ ਅੱਗੇ ਕੰਮ ਕਰਦੇ, ਜਿਵੇਂ ਮਨੋਜ ਜੀ ਨੇ, ਆਪਣੇ ਜਨਕਰਾਜ ਜੀ ਨੇ, ਅ, ਲਾਡੀ ਸੈਣੀ ਜੀ ਨੇ ਔਰ ਜਈ ਸਾਹਿਬ ਨੇ, ਸਾਰੇ ਇਹ ਵੱਧ ਚੜ੍ਹ ਕੇ ਅੱਗੇ ਜਾ ਕੇ ਹਿੱਸਾ ਪਾਉਂਦੇ ਨੇ ਔਰ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਮੈਂ ਸਮਝਦਾ ਵੀ ਜਦੋਂ ਵੀ ਕਿਸੇ 'ਤੇ ਕੋਈ ਐਵੇਂ ਦੀ ਕੋਈ ਕੁਦਰਤ ਦੀ ਮਾਰ ਪੈਂਦੀ ਹੈ ਤਾਂ ਉਦੋਂ ਸਾਰਿਆਂ ਨੂੰ ਵੱਧ ਚੜ੍ਹ ਕੇ ਅੱਗੇ ਹੋ ਕੇ ਸੇਵਾ ਜਿਹੜੀ ਹੈ ਕਰਨੀ ਚਾਹੀਦੀ ਹੈ। ਅੱਜ ਅਸੀਂ ਇੰਦਰ ਦੇਵਤਾ ਜੀ ਨੂੰ ਮਨਾਉਣ ਵਾਸਤੇ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਮੀਂਹ ਦੀ ਇੱਕ ਕਣੀ ਵੀ ਨਹੀਂ ਪਈ, ਇਸ ਕਰਕੇ ਅਸੀਂ ਹੱਥ ਪੁਰਜ਼ੋਰ ਜਿਹੜੀ ਅਪੀਲ ਹੈ ਉਹਨਾਂ ਨੂੰ ਇੰਦਰ ਦੇਵਤਾ ਜੀ ਨੂੰ ਕਰ ਰਹੇ ਹਾਂ, ਚੌਲਾਂ ਦਾ ਲੰਗਰ ਲਗਾ ਕੇ ਵੀ ਸਾਡੇ ਸ਼ਹਿਰ ਦੇ ਵਿੱਚ ਕਿਰਪਾ ਕੀਤੀ ਜਾਵੇ, ਮੀਂਹ ਪਾਇਆ ਜਾਵੇ। ਇਸ ਕ- ਮੀਂਹ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ। ਸ- ਗਰਮੀ ਨਾਲ ਇੰਨਾ ਬੁਰਾ ਹਾਲ ਹੈ ਕਿ ਜਾਨਵਰ ਵੀ ਜਿਹੜੇ ਨੇ ਗਰਮੀ ਦੇ ਨਾਲ ਮਰ ਰਹੇ ਨੇ।
ਕਾਫੀ ਜ਼ਿਆਦਾ ਸਮੱਸਿਆ ਹੈ ਬਾਰਿਸ਼ ਦੀ, ਕਿਉਂਕਿ ਹਰ ਵਾਰੀ ਹੀ ਜਿਵੇਂ ਇੱਥੇ ਅੱਜ ਇਹਨਾਂ ਨੇ ਚੌਲਾਂ ਦਾ ਲੰਗਰ ਲਾਇਆ ਹੈ, ਚੌਲਾਂ ਦਾ ਲੰਗਰ ਲਾਉਣ ਤੋਂ ਬਾਅਦ ਪਰਮਾਤਮਾ ਨੂੰ ਯਾਦ ਕਰ ਰਿਹਾ ਕਿ ਉਸ ਕੁਦਰਤ ਦੀ ਜਿਹੜੀ ਕਿ ਬਾਰਿਸ਼, ਅ, ਜਿਹੜੀ ਕੁਦਰਤ ਦੀ ਇੱਕ ਕਿਆਮਤ ਹੈ ਬਰਸਾਤ ਜਿਹੜੀ, ਉਹ ਬਰਸਾਤ ਅ, ਇੱਥੇ ਅੱਜ ਨਹੀਂ ਪਈ, ਕਿਉਂਕਿ ਇਹਨਾਂ ਵਾਸਤੇ ਇੱਕ ਅ, ਬੋੜੀ ਅ, ਅੱਜ ਲੰਗਰ ਲਾ ਕੇ ਇਹਨਾਂ ਨੇ ਅਰਦਾਸ ਕੀਤੀ ਹੈ ਪਰਮਾਤਮਾ ਅੱਗੇ ਕਿ ਇਹ ਬਰਸਾਤ ਇੱਥੇ ਆਵੇ ਤਾਂ ਇਹ ਜਿਹੜਾ ਕਿ ਹਰ ਇੱਕ ਜੀਵ ਜੰਤੂ ਪੰਛੀ ਸੁੱਖ ਦਾ ਸਾਹ ਲੈਣ। ਕੀ ਕਹਿਣਾ ਚਾਹੋਗੇ?
ਹਾਂਜੀ, ਸਮੂਹ ਸੰਗ ਸਮੂਹ ਸੰਗਤ ਵੱਲੋਂ ਚਾ ਮਿੱਠੇ ਚਾਵਲਾਂ ਲੰਗਰ ਲਗਾਇਆ ਗਿਆ ਹੈ ਤਾਂ ਜੋ ਪਰਮਾਤਮਾ ਅੱਗੇ ਅਰਦਾਸ ਕੀਤੀ ਗਈ ਹੈ ਤਾਂ ਜੋ ਬਾਰਿਸ਼ ਪੈ ਜਾਵੇ, ਤਾਂ ਸਭ ਨੂੰ ਦੁੱਖ ਤਕਲੀਫ ਬਿਮਾਰੀ ਦਾ ਹੀ ਇੱਕ ਤਰ੍ਹਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਿੱਠੇ ਚਾਵਲਾਂ ਦਾ ਇੱਕ ਅਰਦਾਸ ਹੀ ਹੈ ਸਾਰੀ ਮਾਰਕੀਟ ਵੱਲੋਂ ਤਾਂ ਜੋ ਬਾਰਿਸ਼ ਪੈ ਜਾਵੇ।
ਲਾਡੀ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਹ ਲੰਗਰ ਲਾਇਆ ਹੈ, ਕਿਉਂਕਿ ਬਾਰਿਸ਼ ਦੀ ਕਾਫੀ ਜ਼ਿਆਦਾ ਉਹ ਹੈ,
ਬੱਚੀ ਜੀ ਨੂੰ ਇੱਧਰ ਕਰੋ।
ਇਹ ਜੀ ਹਰ ਸਾਲ ਦੀ ਤਰ੍ਹਾਂ ਅਸੀਂ ਹਰ ਸਾਲ ਹੀ ਇਸੇ ਤਰ੍ਹਾਂ ਲੰਗਰ ਲਾਉਂਦੇ ਹਾਂ। ਪਰਮਾਤਮਾ ਨੂੰ ਯਾਦ ਕਰਦੇ ਹਾਂ ਕਿ ਸਾਤੋਂ ਜੋ ਵੀ ਕੋਈ ਗੁਨਾਹ ਹੋਇਆ, ਅਸੀਂ ਇੱਕ ਲੰਗਰ ਦੇ ਰੂਪ ਵਿੱਚ ਲਾ ਕੇ ਮਾਫੀ ਮੰਗਦੇ ਹਾਂ ਕਿ ਸਾਡੇ ਸ਼ਹਿਰ ਪਾਤੜਾਂ ਵਿੱਚ ਬਾਰਿਸ਼ ਦੀ ਸਮੱਸਿਆ ਬਹੁਤ ਜ਼ਿਆਦਾ, ਬਾਰਿਸ਼ ਪਵੇ, ਬਹੁਤ ਜ਼ਿਆਦਾ ਗਰਮੀ ਹੋ ਰਹੀ ਆ। ਇਹੀ ਦੁਆ ਕਰਦੇ ਹਾਂ ਪਰਮਾਤਮਾ ਅੱਗੇ ਕਿ ਸਾਡਾ ਲੰਗਰ ਸੰਗਤ ਛਕੇ ਅਤੇ ਪਰਮਾਤਮਾ ਸਾਡੇ ਉਰੇ ਆ ਕੇ ਬਾਰਿਸ਼ ਹੋਵੇ।
ਅੱਗੇ ਤੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹੋਗੇ?
ਹਾਂਜੀ, ਅਸੀਂ ਤਕਰੀਬਨ ਕਈ ਸਾਲਾਂ ਤੋਂ ਕਰਦੇ ਆ ਰਹੇ ਹਾਂ। ਇਹ ਹਰ ਸਾਲ ਦੀ ਤਰ੍ਹਾਂ ਅਖੰਡ ਪਾਠ ਵੀ ਕਰਾਉਂਦੇ ਹਾਂ ਅਸੀਂ ਮਾਰਕੀਟ ਵਿੱਚ, ਅਤੇ ਗਰਮੀ ਦੇ ਵਿੱਚ ਅਸੀਂ ਛਬੀਲਾਂ ਵੀ ਲਾਉਂਦੇ ਹਾਂ ਅਤੇ ਆਹ ਲੰਗਰ ਵੀ ਲਾਉਂਦੇ ਹਾਂ। ਪਰ ਪਰਮਾਤਮਾ ਦੇ ਅੱਗੇ ਇਹੀ ਦੁਆ ਕਰਦੇ ਹਾਂ ਵੀ ਮਾਰਕੀਟ ਵਿੱਚ ਸੁੱਖ ਸ਼ਾਂਤੀ ਰਹੇ ਅਤੇ ਮਿਹਰ ਭਰੇ ਹੱਥ ਰੱਖੇ।
ਜਿਵੇਂ ਕਿ ਇਸ ਵਾਰ ਵੀ ਕੁਦਰਤ ਦੀ ਕਰੋਪੀ ਕ- ਕਾਫੀ ਜ਼ਿਆਦਾ ਗਰਮ ਗਰਮੀ ਪੈ ਰਹੀ ਹੈ, ਕਿਉਂਕਿ ਪਾਰਾ ਕਾਫੀ ਜ਼ਿਆਦਾ ਵਧਿਆ ਹੋਇਆ ਹੈ ਔਰ ਪਾਤੜਾਂ ਇਲਾਕੇ ਦੇ ਵਿੱਚ ਬਰਸਾਤ ਦੀ ਕਾਫੀ ਜ਼ਿਆਦਾ ਘਾਟ ਹੈ ਮਹਿਸੂਸ ਕਰ ਰਿਹਾ, ਕਿਉਂਕਿ ਇਸ ਵਕਤ ਪਹਿਲਾਂ ਜਦੋਂ ਇੱਥੇ ਬਰਸਾਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਸਨ, ਪਰ ਇਸ ਵਾਰ ਬਰਸਾਤਾਂ ਦਾ ਮੌਸਮ ਲੰਘਦਾ ਜਾ ਰਿਹਾ ਹੈ, ਪਰ ਬਰਸਾਤ ਬਹੁਤ ਲੇਟ ਹੋ ਗਈ ਹੈ। ਹੁਣ ਇੱਥੇ ਦੀਆਂ ਸੰਗਤਾਂ ਜਿਹੜੀਆਂ ਕਿ ਕਈ ਤਰ੍ਹਾਂ ਦੇ ਉਪਰਾਲੇ, ਜਿਵੇਂ ਮਿੱਠੇ ਚੌਲ ਵੰਡ ਕੇ ਔਰ ਲੋਕਾਂ ਨੂੰ ਜਿਹੜੇ ਕਿ ਛਕਾ ਰਹੇ ਨੇ ਔਰ ਕੁਦਰਤ ਦੇ ਬਾਰਿਸ਼ ਦਾ ਇੰਤਜ਼ਾਰ ਕਰ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਉਸ ਕੁਦਰਤ ਅੱਗੇ ਇਹਨਾਂ ਦੀ ਅਰਦਾਸ ਕਿੰਨੇ ਸਮੇਂ ਬਾਅਦ ਪ੍ਰਵਾਨ ਹੁੰਦੀ ਹੈ। ਜਿਵੇਂ ਕਿ ਚੌਲਾਂ ਦਾ ਲੰਗਰ ਇੱਥੇ ਮਾਰਕੀਟ ਦੇ ਵਿੱਚ, ਇਸ ਮਾਰਕੀਟ ਦੇ ਵਿੱਚ ਹਰ ਵਾਰੀ ਲੱਗਦਾ ਹੈ, ਬੜੇ ਵਧੀਆ ਤਰੀਕੇ ਨਾਲ ਸੁਚੱਜੇ ਢੰਗ ਨਾਲ ਚੌਲਾਂ ਦਾ ਲੰਗਰ ਲਾਇਆ ਜਾਂਦਾ ਹੈ, ਕਿਉਂਕਿ ਅੱਜ ਦੇ ਜਿਸ ਤਰ੍ਹਾਂ ਦੀ ਗਰਮੀ ਪੈ ਰਹੀ ਆ, ਗਰਮੀ ਦਾ ਪ੍ਰਕੋਪ ਪੈ ਰਿਹਾ। ਮੱਲੀ ਸਾਹਿਬ, ਤੁਹਾਡਾ ਵੀ ਸਹਿਯੋਗ ਰਹਿੰਦਾ ਇੱਥੇ ਮਾਰਕੀਟ ਦੇ ਨਾਲ, ਤੁਸੀਂ ਕਾਫੀ ਦੂਰੋਂ ਚੱਲ ਕੇ ਆਉਂਦੇ ਹੋ। ਕਿਸ ਤਰ੍ਹਾਂ ਦਾ ਅੱਜ ਜਿਹੜਾ ਚੌਲਾਂ ਦਾ ਲੰਗਰ ਲਾਇਆ ਔਰ ਜਿਹੜਾ ਕਿ ਕੀ ਉਮੀਦਾਂ ਰੱਖਦੇ ਉਸ ਕੁਦਰਤ ਦੇ ਜਿਹੜੀ ਕਿ ਬਰਸਾਤ ਦੀ ਆ?
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਕਾਰਜ ਲੰਗਰ ਦਾ ਹੈ, ਇਸ ਮਾਰਕੀਟ ਵੱਲੋਂ ਲਾਇਆ ਜਾਂਦਾ ਹੈ, ਜਿਹਦੇ ਵਿੱਚ ਬਾਂਸਲ ਸਾਹਿਬ, ਡਾਕਟਰ ਅਸ਼ੋਕ ਜੀ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਤੇ ਸਾਰੀ ਸੰਗਤ ਰਲ ਕੇ ਲਾਉਂਦੀ ਹੈ। ਇਹ ਕਈ ਤਰ੍ਹਾਂ ਇਹ ਸਾਲ ਦੇ ਵਿੱਚ ਬੜੇ ਪ੍ਰੋਗਰਾਮ ਕਰਾਉਂਦੇ ਨੇ ਜੀ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦਾ ਸੀਗਾ ਪਿੱਛੇ, ਉਹਨਾਂ ਦਾ ਅਖੰਡ ਪਾਠ ਸਾਹਿਬ ਕਰਾ ਕੇ ਇਹਨਾਂ ਨੇ ਤੇ ਲੰਗਰ ਲਾਇਆ ਸੀ। ਇਸੇ ਤਰੀਕੇ ਹੁਣ ਇਹਨਾਂ ਨੇ ਦੇਖਿਆ ਕਿ ਪਰਮਾਤਮਾ ਵੱਲੋਂ ਕਾਫੀ ਸਮੇਂ ਤੋਂ ਬਾਰਿਸ਼ ਦੀ ਲੋੜ ਆ, ਬਾਰਿਸ਼ ਨਹੀਂ ਪੈ ਰਹੀ। ਇਹਨਾਂ ਨੇ ਇੱਕ ਜੱਗ ਲਾਇਆ ਚੌਲਾਂ ਦਾ ਕਿ ਪਰਮਾਤਮਾ ਇਸ ਇੰਨੀ ਗਰਮੀ ਦੇ ਪ੍ਰਕੋਪ ਨੂੰ ਵੇਖ ਕੇ ਵੀ ਤੂੰ ਮਿਹਰ ਕਰ ਤੇ ਮੀਂਹ ਪਾਇਆ ਜਾਵੇ।
ਮੱਲੀ ਸਾਹਿਬ, ਜਿਹੜੀ ਮਾਰਕੀਟ ਦੇ ਵਿੱਚ ਜਿਹੜੇ ਜਿਹੜੇ ਬੰਦੇ ਆ ਉਹਨਾਂ ਦੇ ਤੁਸੀਂ ਨਾਵਾਂ ਬਾਰੇ ਜਾਣਨਾ ਪਾਓਗੇ ਥੋੜ੍ਹਾ ਜਿਹਾ ਵੀ ਕਿਹੜੇ ਕਿਹੜੇ ਬੰਦੇ ਇੱਥੇ ਜਿਹੜੇ ਕਿ ਜਿਨ੍ਹਾਂ ਦਾ ਸਹਿਯੋਗ ਕਾਫੀ ਜ਼ਿਆਦਾ ਹੈ, ਕਿਉਂਕਿ ਹਰ ਵਾਰੀ ਉਹ ਮਾਰਕੀਟ ਦੇ ਵਿੱਚ ਜਿਹੜੇ ਕਿ ਇਸ ਤਰ੍ਹਾਂ ਦੇ ਜਿਹੜੇ ਜੱਗ ਕਰਦੇ ਆ ਜਾਂ ਲੰਗਰ ਚਲਾਉਂਦੇ ਆ, ਉਹਦੇ ਵਿੱਚ ਸਭ ਤੋਂ ਮੂਹਰੇ ਰਹਿੰਦੇ ਆ। ਇੱਕ ਜਿਵੇਂ ਕਿ ਡਾਕਟਰ ਅਸ਼ੋਕ ਜੀ ਹੈ, ਜਨਕਰਾਜ ਜੀ ਹੈ, ਇੱਧਰ ਆਪਣੇ ਬ ਵਿਨੋਦ ਬਾਂਸਲ ਜੀ ਹੈ ਔਰ ਹੋਰ ਵੀ ਹੈ ਨਾਲ ਮਾਰਕੀਟ ਦੇ ਵਿੱਚ ਸੈਣੀ ਨੇ, ਲਾਡੀ, ਹੈ ਨਾ, ਕਿਹਨੇ ਕੀ ਕੀ
ਬਾਂਸਲ ਜੀ, ਵਿਨੋਦ ਵਿਨੋਦ ਬਾਂਸਲ ਜੀ, ਹਾਂਜੀ। ਇਹ ਮਹਿਰੋਕ ਸਾਹਿਬ, ਗੱਲ ਇਸ ਤਰ੍ਹਾਂ ਹੈ, ਕਿ ਇਹ ਉਪਰਾਲਾ ਕਰਨਾ ਹੁੰਦਾ ਹੈ। ਜਿਵੇਂ ਬਾਂਸਲ ਜੀ, ਜਨਕਰਾਜ ਜੀ, ਅਸ਼- ਡਾਕਟਰ ਅਸ਼ੋਕ ਜੀ, ਇਹ ਇੱਕ ਉਪਰਾਲਾ ਕਰਦੇ ਨੇ, ਪਰ ਜਿਹੜਾ ਲੰਗਰ ਹੈ ਉਹ ਸਾਰੀ ਮਾਰਕੀਟ ਦੇ ਸਹਿਯੋਗ ਨਾਲ ਲੱਗਦਾ ਹੈ। ਤੇ ਇਹ ਉਪਰਾਲਾ ਕਰਨ ਵਿੱਚ ਡਾਕਟਰ ਜੀ ਬਹੁਤ ਅ, ਮੋਹਰੀ ਨੇ, ਇਹ ਨਾਲ ਬਾਂਸਲ ਜੀ ਚੱਲਦੇ ਨੇ, ਜਨਕਰਾਜ ਜੀ ਨੇ, ਵੀਰ ਜੀ ਨਾਲ ਨੇ, ਇਹ ਸਾਰਿਆਂ ਦਾ ਉਪਰਾਲਾ ਹੈ। ਜਦੋਂ ਜਿਹੜਾ ਉਪਰਾਲਾ ਕਰਦਾ ਨਾ, ਤੇ ਲੰਗਰ ਦੀ ਕੋਈ ਕਮੀ ਨਹੀਂ ਆਉਂਦੀ। ਸਾਰੀ ਮਾਰਕੀਟ ਬਹੁਤ ਖੁੱਲ੍ਹੇ ਦਿਲ ਵਾਲੀ ਹੈ ਤੇ ਮੈਨੂੰ ਲੱਗਦਾ ਕਿ ਅੱਜ ਇਹ ਮੀਂਹ ਪਵਾ ਕੇ ਹਟਣਗੇ। ਮੀਂਹ ਜ਼ਰੂਰ ਪਊਗਾ, ਕਿਉਂਕਿ ਇਹਨਾਂ ਨੇ ਸੱਚੇ ਦਿਲੋਂ ਲਾਇਆ ਅੱਜ ਲੰਗਰ ਤੇ ਅੱਜ ਮੀਂਹ ਪਊਗਾ ਜੀ, ਤੇ ਪ੍ਰਮਾਤਮਾ ਠੰਡ ਕਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੁਸੀਂ ਵੀ ਇਹਨਾਂ ਦੀ ਜਿਹੜੀ ਵਾਈਟ ਕਰਦੇ ਹੋ, ਹਰ ਵਾਰੀ ਤੁਸੀਂ ਪਹੁੰਚਦੇ ਹੋ, ਇੱਕ ਤੁਹਾਡਾ ਵੀ ਬਹੁਤ ਵਧੀਆ ਯੋਗਦਾਨ ਹੈ, ਕਿਉਂਕਿ ਇਹਨਾਂ ਨੂੰ ਵੇਖ ਕੇ ਹੋਰ ਵੀ ਕਈਆਂ ਨੂੰ ਸਿੱਖਿਆ ਮਿਲਦੀ ਹੈ ਕਿ ਜੱਗ ਦੇ ਕੰਮ ਜਿਹੜੇ ਨੇ ਉਹ ਕਰਨੇ ਚਾਹੀਦੇ ਨੇ। ਇਹ ਸਮਾਜ ਸੇਵੀ ਨੇ, ਹੋਰ ਵੀ ਬੜੇ ਸਮਾਜ ਦੇ ਲਈ ਕੰਮ ਕਰਦੇ ਨੇ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਇਹਨਾਂ ਲਈ, ਕਿਉਂਕਿ ਬਾਂਸਲ ਜੀ ਨੇ ਤੇ ਇਹ ਜੀ ਜਨਕ ਜੀ, ਵੀਰ ਜੀ, ਸਾਰਿਆਂ ਦਾ ਬੜਾ ਯੋਗਦਾਨ ਇਹਨਾਂ ਦਾ, ਉਪਰਾਲਾ ਇਹਨਾਂ ਦਾ ਬਹੁਤ ਵਧੀਆ।
ਚੰਗਾ ਉਪਰਾਲਾ ਹੈ। ਕਹਿੰਦੇ ਜੇ ਸੱਚੇ ਮਨੋਂ ਅਰਦਾਸ ਕਰੀਏ ਤਾਂ ਉਹ ਪਰਮਾਤਮਾ ਪ੍ਰਵਾਨ ਕਰਦਾ ਹੈ। ਹੁਣ ਦੇਖਣਾ ਹੋਵੇਗਾ ਕਿ ਇਹ ਬਾਰਿਸ਼ ਦਾ ਇੰਤਜ਼ਾਰ ਕਰ ਰਹੀਆਂ ਸੰਗਤਾਂ ਜਿਹੜੀਆਂ ਕਿੰਨੇ ਸਮੇਂ ਤੱਕ ਇੱਥੇ ਇੰਤਜ਼ਾਰ ਕਰਦੀਆਂ ਰਹਿਣਗੀਆਂ ਜਾਂ ਉਸ ਪਰਮਾਤਮਾ ਵੱਲੋਂ ਇੱਥੇ ਇਹਨਾਂ ਦੀ ਅਰਦਾਸ।